ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਲਹਿਰਾ ਗਾਗਾ ਦੇ ਲੰਘਦੀ ਘੱਗਰ ਬਰਾਂਚ ਦੇ ਵਿੱਚ ਅੱਜ ਪਿੰਡ ਕੋਟੜਾ ਨੇੜੇ 20 ਫੁੱਟ ਦਾ ਕਰੀਬ ਪਾੜ ਪੈ ਗਿਆ ਹੈ। ਪਾੜ ਪੈਣ ਦੇ ਕਾਰਨ 25-30 ਏਕੜ ਦੇ ਉੱਪਰ ਦੀ ਫਸਲ ਪਾਣੀ ਦੇ ਵਿੱਚ ਖਰਾਬ ਹੋਣ ਦੀ ਜਾਣਕਾਰੀ ਪ੍ਰਾਪਤ ਹੋਈ ਹੈ। ਮਿਲੀ ਜਾਣਕਾਰੀ ਅਨੁਸਾਰ ਉਸ ਨੂੰ ਪਾੜ ਨੂੰ ਬੰਦ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸੜਕ ਦੇ ਉੱਪਰ ਦੀ ਚੱਲਦਾ ਪਾਣੀ ਤੁਹਾਡੇ ਵਿੱਚ ਆਪਣੇ ਆਪ ਦ੍ਰਿਸ਼ ਦਿਖਾ ਰਿਹਾ ਹੈ, ਜਿੱਥੇ ਕਿ ਉਹਨਾਂ ਦੱਸਿਆ ਕਿ ਨਹਿਰ ਵੀ ਤਕਰੀਬਨ ਸਵੇਰੇ 5 ਵਜੇ ਦੇ ਕਰੀਬ ਟੁੱਟ ਗਈ ਸੀ, ਜਿਸ ਤੋਂ ਬਾਅਦ ਪਿੰਡ ਗਾਗਾ ਤੇ ਆਲਮਪੁਰ ਤੇ ਠੰਡ ਨਾਲ ਲੱਗਦੇ ਪਿੰਡਾਂ ਦੇ ਵਿੱਚ ਪਾਣੀ ਦੀ ਮੂੰਗੀ ਅਤੇ ਨਰਮਾ ਅਤੇ ਮੱਕੀ ਦੇ ਜੀਰੀ ਦੇ ਨੁਕਸਾਨ ਹੋ ਗਿਆ ਹੈ। ਕਿਸਾਨਾਂ ਨੇ ਦੱਸਿਆ ਕਿ ਨਹਿਰੀ ਜਗ੍ਹਾ ਤੇ ਨਹੀਂ, ਕਾਫੀ ਜਗ੍ਹਾ ਤੋਂ ਟੁੱਟਿਆ ਹੋਇਆ ਹੈ, ਕਿਉਂਕਿ ਜਦੋਂ ਗੱਲ ਕਰੀਏ ਤਾਂ ਨਹਿਰੀ ਵਿਭਾਗ ਨੇ ਪਿੰਡ ਖੜਿਆਲ ਦੇ ਲਵੇ ਵੀ ਪਿਛਲੇ ਦਿਨ ਕੁਝ ਪਾੜ ਪੈ ਗਿਆ ਸੀ, ਜਿਸ ਤੋਂ ਸਬਕ ਨਾ ਲੈਂਦੇ ਹੋਏ ਰੈਗੂਲਰ ਚੱਲ ਰਹੇ ਪਾਣੀ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਮੁਰੰਮਤ ਦੀ ਕਾਫੀ ਲੋੜ ਹੈ, ਕਿਉਂਕਿ ਜਿੱਥੇ ਪੁਰਾਣੀ ਨਹਿਰਾਂ ਹਨ, ਜਿੱਥੇ ਨਹੀਂ ਹਾਲੇ ਤੱਕ ਮੁਰੰਮਤਾਂ ਹੋਈਆਂ, ਉੱਥੇ ਫਿਲਹਾਲ ਉੱਥੇ ਜਦੋਂ ਤੱਕ ਕਿ ਨਹਿਰਾਂ ਜਦੋਂ ਬੰਦ ਹੁੰਦੀਆਂ ਹਨ, ਉਦੋਂ ਤੱਕ ਪ੍ਰਸ਼ਾਸਨ ਵੱਲ ਧਿਆਨ ਨਹੀਂ ਦਿੰਦਾ, ਕਿਉਂਕਿ ਨਹਿਰੀ ਮਹਿਕਮੇ ਦੀ ਆਮ ਅਣਗਹਿਲੀ ਦੇਖਣ ਨੂੰ ਮਿਲਦੀ ਹੈ। ਇਸ ਮੌਕੇ ਦੇ ਨਾਲ ਨਾਲ ਕੈਬਨਿਟ ਮੰਤਰੀ ਵਰਿੰਦਰ ਗੋਇਲ ਵੀ ਪਹੁੰਚੇ ਹਨ, ਜੋ ਕਿ ਨਹਿਰ ਅਧਿਕਾਰੀਆਂ ਤੇ ਕਰਮਚਾਰੀਆਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਤੁਰੰਤ ਨਹਿਰ ਪਏ ਪਾੜ ਨੂੰ ਬੰਦ ਕਰਨ ਦੇ ਫੈਸਲਾ ਕੀਤਾ ਕਿਹਾ ਹੈ। ਉਹਨਾਂ ਨੇ ਕਿਹਾ ਕਿ ਤਹਿਸੀਲਦਾਰ ਨੂੰ ਵੀ ਤੁਸਲਾ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਲਈ ਕਿਹਾ ਗਿਆ ਹੈ। ਵਰਿੰਦਰ ਗੋਇਲ ਨੇ ਕਿਹਾ ਕਿ 5:30 ਵਜੇ ਦੇ ਕਰੀਬ ਇਹ ਪਾੜ ਪਿਆ ਹੈ। ਤੁਰੰਤ ਹੀ ਨਹਿਰ ਵਿੱਚ ਵਿਭਾਗ ਦੀ ਹਰਕਤ ਆ ਗਈ ਤੇ ਮੌਕੇ 'ਤੇ ਪਹੁੰਚ ਗਏ ਹਨ। ਇਹ ਪਾੜ ਨੂੰ ਬੰਦ ਕਰ ਦਿੱਤਾ ਜਾਵੇਗਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਲਗਾਤਾਰ ਸਿੰਚਾਈ ਤੇ ਨਹਿਰੀ ਪਾਣੀ ਦੇ ਕੰਮ ਕੀਤੇ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਨਹਿਰੀ ਕਮਜ਼ੋਰ ਹੈ, ਜਿੱਥੇ ਨਹਿਰਾਂ ਕਮਜ਼ੋਰ ਹਨ ਉਸ ਨੂੰ ਪੰਜਾਬ ਜੰਗੀ ਪੱਧਰ 'ਤੇ ਕੰਮ ਕਰੇਗੀ। ਜਿੱਥੇ ਕਿ ਫਸਲਾਂ ਵਿੱਚ ਕਿਸਾਨਾਂ ਵੱਲੋਂ ਦਿਖਾਈ ਜਾ ਰਹੀਆਂ ਫਸਲਾਂ ਹੋਈਆਂ ਖਰਾਬ ਆਪਣੇ ਆਪ ਦੇ ਵਿੱਚ, ਜਿਵੇਂ ਕਿ ਨਰਮਾ ਜਾਂ ਮੱਕੀ ਜਾਂ ਹੋਰ ਫਸਲਾਂ ਕਾਫੀ ਖਰਾਬ ਹੋ ਗਈਆਂ ਹਨ, ਕਿਉਂਕਿ ਪ੍ਰਸ਼ਾਸਨ ਪਹਿਲਾਂ ਵੀ ਇਹਦੇ ਵੱਲ ਕੋਈ ਧਿਆਨ ਨਹੀਂ ਦਿੰਦਾ ਨਜ਼ਰ ਆ ਰਿਹਾ। ਕਿਉਂਕਿ ਗੱਲ ਕਰੀਏ ਤਾਂ ਨਹਿਰ ਪਾੜ ਪਾਉਣ ਬੰਦ ਕਰਨ ਦੇ ਲਈ ਦਰੱਖਤਾਂ ਨੂੰ ਵੱਢ ਕੇ ਸਿੱਟ ਕੇ ਤੇ ਥੈਲਿਆਂ ਦੇ ਰਾਹੀਂ ਬੰਦ ਕੀਤਾ ਜਾ ਰਿਹਾ ਹੈ। ਅਗਰ ਇਹ ਪ੍ਰਸ਼ਾਸਨ ਪਹਿਲਾਂ ਹੀ ਸਬਕ ਲੈ ਲੈਂਦਾ, ਕਿਉਂਕਿ ਗੱਲ ਕਰੀਏ ਖੜਿਆਲ ਪਿੰਡ ਦੇ ਵਿੱਚ ਵੀ ਪਹਿਲਾਂ ਉੱਥੇ ਕਿਸਾਨਾਂ ਨੇ ਕਿਹਾ ਸੀ ਵੀ ਨਹਿਰ ਦੇ ਹਾਲਾਤ ਹੋਰ ਵੀ ਨਾਜ਼ੁਕ ਬਣੇ ਹੋਏ ਹਨ, ਪਰ ਨਹਿਰੀ ਵਿਭਾਗ ਨੇ ਮੌਕੇ 'ਤੇ ਨਹੀਂ ਧਿਆਨ ਦਿੱਤਾ, ਜਿਸ ਦੇ ਕਾਰਨ ਇਹ ਨੁਕਸਾਨ ਹੋ ਰਿਹਾ ਹੈ। ਕਿਉਂਕਿ ਜਿਹੜੀਆਂ ਫਸਲਾਂ ਕਿਸਾਨਾਂ ਦੇ ਨੁਕਸਾਨ ਹੋ ਰਹੇ ਨੇ, ਉਹਦਾ ਕੌਣ ਜ਼ਿੰਮੇਵਾਰ ਹੋਵੇਗਾ? ਕਿਉਂਕਿ ਪ੍ਰਸ਼ਾਸਨ ਵੱਲੋਂ ਤਾਂ ਜ਼ਰੂਰ ਗਿਰਦਾਵਰੀਆਂ ਕੀਤੀਆਂ ਜਾਂਦੀਆਂ ਹਨ, ਪਰ ਮੁਆਵਜ਼ਾ ਸਮੇਂ ਸਿਰ ਨਾ ਮਿਲਣਾ ਤੇ ਕਿਸਾਨਾਂ ਦਾ ਨੁਕਸਾਨ ਉਹਨਾਂ ਨਾਲ ਕਾਫੀ ਨੁਕਸਾਨ ਹੁੰਦਾ। ਤਸਵੀਰਾਂ ਵਿੱਚ ਦੇਖ ਸਕਦੇ ਹੋ ਡੁੱਬੀ ਹੋਈ ਫਸਲਾਂ, ਜਿੱਥੇ ਕਿ ਨੁਕਸਾਨ ਹੋਇਆ, ਪਾਣੀ ਪਾਣੀ ਫਿਰਦਾ ਨਜ਼ਰ ਆ ਰਿਹਾ ਹੈ। ਬੇਸ਼ੱਕ ਪ੍ਰਸ਼ਾਸਨ ਵੱਲੋਂ ਲੀਪਾ ਪੋਚੀ ਕੀਤੀਆਂ ਜਾਂਦੀਆਂ ਹਨ, ਪਰ ਫਿਰ ਵੀ ਅਗਰ ਗੱਲ ਕਰੀਏ ਇਹ ਨਹਿਰੀ ਮਹਿਕਮੇ ਦੀ ਸਭ ਤੋਂ ਵੱਡੀ ਅਣਗਹਿਲੀ ਸਾਹਮਣੇ ਨਜ਼ਰ ਆ ਰਹੀ ਹੈ, ਕਿਉਂਕਿ ਪਿੰਡ ਖੜਿਆਲ ਦੇ ਵਿੱਚ ਵੀ ਪਏ ਪਾੜ ਨੇ ਕਾਫੀ ਹਜ਼ਾਰਾਂ ਦੀ ਤਾਦਾਦ ਵਿੱਚ ਏਕੜ ਦੇ ਫਸਲਾਂ ਖਰਾਬ ਹੋ ਗਈਆਂ ਸਨ, ਪਰ ਹੁਣ ਵੀ ਪ੍ਰਸ਼ਾਸਨ ਨੇ ਇੱਥੇ ਸਬਕ ਨਾ ਲੈਂਦੇ ਹੋਏ ਕੋਈ ਧਿਆਨ ਨਹੀਂ ਦਿੱਤਾ, ਜਿਸ ਦੇ ਕਾਰਨ ਇਹ ਨੁਕਸਾਨ ਹੋਇਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਡੁੱਬੀ ਹੋਈਆਂ ਫਸਲਾਂ, ਕਿਸਾਨਾਂ ਦੀ ਕੌਣ ਕਰੇਗਾ ਭਰਪਾਈ? ਕਿ ਨਹਿਰੀ ਮਹਿਕਮਾ ਸਿਰਫ ਖਾਨਾ ਪੂਰਤੀ ਕਰਦੇ ਨਜ਼ਰ ਆਉਂਦੇ ਹਨ, ਕਿਉਂਕਿ ਜਿਹੜੇ ਅਫਸਰ ਜਾਂਦੇ ਹਨ ਉਹ ਏਸੀਆਂ ਤੱਕ ਸੀਮਤ ਰਹਿੰਦੇ ਹਨ, ਕਿਉਂਕਿ ਉਹ ਜਦ ਤੱਕ ਆਪ ਨਹਿਰਾਂ 'ਤੇ ਆ ਕੇ ਵਿਜ਼ਿਟ ਕਰਨ, ਦੇਖਣ ਵੀ ਕਿੱਥੇ ਕਿਸੇ ਮੁਰੰਮਤ ਦੀ ਲੋੜ ਆ, ਉਹਨੂੰ ਸਮੇਂ ਸਿਰ ਮੁਰੰਮਤ ਕਰਾਉਣ, ਜਿਸ ਦੇ ਨਾਲ ਲੋਕਾਂ ਦੇ ਨਾਲ ਨਾਲ ਪ੍ਰਸ਼ਾਸਨ ਅਤੇ ਸਰਕਾਰਾਂ ਦੇ ਜਿਹੜਾ ਕਰੋੜਾਂ ਰੁਪਏ ਦਾ ਨੁਕਸਾਨ ਹੁੰਦਾ ਹੈ। ਕਿਉਂਕਿ ਜਦੋਂ ਪ੍ਰਸ਼ਾਸਨ ਕਿਸਾਨਾਂ ਦੀ ਫਸਲ ਖਰਾਬ ਹੁੰਦੀ ਹੈ ਤਾਂ ਪ੍ਰਸ਼ਾਸਨ ਨੂੰ ਮੁਆਵਜ਼ਾ ਦੇਣਾ ਪੈਂਦਾ ਹੈ, ਜਿਸ ਦੇ ਨਾਲ ਕਿ ਲੱਖਾਂ ਕਰੋੜਾਂ ਰੁਪਏ ਨੁਕਸਾਨ ਹੁੰਦਾ ਹੈ, ਕਿਉਂਕਿ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਹੋ ਰਹੇ ਨੁਕਸਾਨ ਦੀ ਕੌਣ ਭਰਪਾਈ ਕਰੇਗਾ? ਕਿ ਜਿਹੜੇ ਮੁਲਾਜ਼ਮ ਅਧਿਕਾਰੀ ਨਜ਼ਰ ਨਹੀਂ ਆਉਂਦੇ, ਦਫ਼ਤਰਾਂ ਤੋਂ ਬਾਹਰ ਨਿਕਲਦੇ, ਉਹ ਅੱਜ ਨਿਕਲਦੇ ਨਜ਼ਰ ਆ ਰਹੇ ਹਨ, ਕਿਉਂਕਿ ਸਵੇਰ ਤੋਂ ਅਸੀਂ ਦੇਖੀਏ ਤਾਂ ਐਕਸੀਅਨ ਮੈਡਮ ਕਰਨਦੀਪ ਕੌਰ ਵੀ ਮੌਕੇ 'ਤੇ ਖੜੀ ਨਜ਼ਰ ਆ ਰਹੀ ਹੈ। ਮੌਕੇ 'ਤੇ ਐਸਡੀਓ, ਜੇਈ ਸਾਰੇ ਪਹੁੰਚੇ ਹੋਏ ਹਨ। ਅਗਰ ਜੇ ਪਹਿਲਾਂ ਹੀ ਇਹਨਾਂ ਵੱਲੋਂ ਨਹਿਰਾਂ ਦੀ ਵਿਜ਼ਿਟ ਕੀਤੀ ਜਾਂਦੀ, ਕਿਉਂਕਿ ਇਹ ਸੜਕਾਂ ਦੇ ਹੁਣ ਨਹਿਰਾਂ ਦੇ ਨਜ਼ਦੀਕ ਸੜਕਾਂ ਬਣ ਚੁੱਕੀਆਂ ਹਨ, ਜੇ ਉਹਨਾਂ ਵੱਲੋਂ ਸਮੇਂ ਸਿਰ ਇਹਨਾਂ ਚੀਜ਼ਾਂ ਨੂੰ ਦੇਖਿਆ ਜਾਵੇ, ਨਿਗਰਾਨੀਆਂ ਕੀਤੀਆਂ ਜਾਣ, ਤਾਂ ਇਹ ਅਣਗਹਿਲੀਆਂ ਨਹੀਂ ਨਜ਼ਰ ਆਉਂਦੀਆਂ। ਜਿੱਥੇ ਕਿ ਇੱਥੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਵੀ ਪਹੁੰਚੇ ਹਨ, ਜਿੱਥੇ ਉਹਨਾਂ ਵੱਲੋਂ ਅਧਿਕਾਰੀਆਂ ਨੂੰ ਸਖਤ ਹਦਾਇਤਾਂ ਵੀ ਕੀਤੀਆਂ ਹਨ, ਪਰ ਫਿਰ ਵੀ ਇੱਕ ਆਪਣੇ ਆਪ ਦੇ ਵਿੱਚ ਨਹਿਰੀ ਮਹਿਕਮੇ ਦੇ ਖਿਲਾਫ ਸਵਾਲ ਖੜਾ ਨਜ਼ਰ ਆਉਂਦਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਨਹਿਰੀ ਨਰੇਗਾ ਮਜ਼ਦੂਰਾਂ ਵੱਲੋਂ ਕੰਮ ਕੀਤੇ ਜਾ ਰਹੇ ਹਨ, ਪਰ ਕੋਈ ਪ੍ਰਬੰਧ ਵੀ ਅੱਡੇ ਨਜ਼ਰ ਨਹੀਂ ਆ ਰਹੇ। ਤਸਵੀਰਾਂ ਵੀ ਦੇਖ ਸਕਦੇ ਹੋ, ਕੈਬਨਿਟ ਮੰਤਰੀ ਬਰਿੰਦਰ ਗੋਇਲ ਜੀ ਪਹੁੰਚੇ ਹਨ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਬਾਬਾ ਜੀ, ਇੱਧਰ ਆ ਜਾਓ ਤੁਸੀਂ।
ਉੱਧਰ ਹੋਇਆ ਪਿਆ ਪਾਣੀ ਪਾਣੀ ਹੈ।
ਹੂੰ।
ਕਿਉਂਕਿ ਫਿਰ ਕਿਸਾਨਾਂ 'ਚ ਹੀ ਪੈ ਗਿਆ ਹੁਣ ਤਾਂ ਜ਼ਿਆਦਾ। ਨਹੀਂ ਸਰ, ਜਿਹੜਾ ਗਿਆ ਵੀ ਉਹ ਨਿਕਲ ਗਿਆ ਸਰ। ਨਹੀਂ ਸਰ, ਘਟੇ ਫਿਰ ਬਾਹਰ ਪਿੱਛੇ ਬੋਰੀਆਂ ਲਾਉਣੀਆਂ ਸ਼ੁਰੂ ਕਰਤੀਆਂ ਕਿ ਹੁਣ ਕੱਢਾਂਗੇ ਸਰ।
ਮੇਰੇ ਅਫਸਰਾਂ ਦੀ ਟੀਮ ਜੋ ਲੱਗੀ ਹੈ, ਉਹਦੇ ਤੋਂ ਹੀ ਮੰਤਰੀ ਸਾਹਿਬ ਕੰਮ ਦਾ ਜਾਇਜ਼ਾ ਲੈ ਰਹੇ ਨੇ।
ਸਵੇਰੇ ਐਸਡੀਓ ਸਵੇਰੇ 6 ਵਜੇ ਇੱਥੇ ਸੀ। ਮੈਨੂੰ ਪਤਾ ਲੱਗ ਗਿਆ ਸਰ, ਮੈਡਮ ਨੂੰ ਪਤਾ ਲੱਗ ਗਿਆ। ਅਸੀਂ ਬਾਏ 9 o'clock ਦਰਖਤਾਂ ਦਾ ਫੋਰੈਸਟ ਵੈਜੀਟੇਸ਼ਨ ਜੜ੍ਹਾਂ ਤੇ ਰੈਟ ਹੋਲਸ ਉਹ ਹਾਂਜੀ ਹੈਗੀ ਸਰ। ਪਿੱਛੇ ਆਪਾਂ ਕਰਦੇ ਆ ਰਹੀ ਹੈ, ਤੁਹਾਨੂੰ ਉਧਰੋਂ ਦਿਖਾ ਦੂੰਗਾ। ਤੁਹਾਨੂੰ ਦੇਖੋ ਤੇ ਉਹ ਜੇਸੀਬੀ ਲਾਈ ਹੋਈ ਆ। ਐਕਚੁਅਲੀ ਐਕਸ ਦਰਖਤ ਕੱਟੇ ਨੇ ਸਰ, ਇਹ ਵੀ ਕੱਟਿਆ, ਪਿੱਛੇ ਵੀ ਕੱਟਿਆ। ਫੋਰੈਸਟ ਵਾਲੇ ਆ ਗਏ ਸੀ, ਪਿੰਡ ਇੱਥੇ ਸੀ ਆਏ ਨਹੀਂ।
ਦੇਖ ਸਕਦੇ ਹੋ ਦੋਸਤੋ, ਮੰਤਰੀ।
ਤੇ ਪਾਣੀ ਬਾਹਰ ਜਾਣਾ ਬੰਦ ਹੋ ਗਿਆ ਤੇ ਜਿਹੜਾ ਪਾਣੀ ਗਿਆ ਵੀ ਤੇ ਉਹ ਵੀ ਵਾਪਸ ਪਾਉਣਾ।
ਇਹ ਕਾਹਨੂੰ ਬਣਾਉਂਦਾ ਜੀ ਤੁਹਾਡੀ?
ਤੁਹਾਨੂੰ ਦਿੰਦਾ 325 ਵੀ ਪਾਉਂਦੇ ਨਹੀਂ ਹੈਗੇ। ਇਹ ਸਾਰੀ ਜਿਹੜੀ ਜ਼ਿਆਦਤੀ ਹੋ ਰਹੀ ਹੈ ਨਾ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਹੈਗਾ ਜੀ ਬਲਜਿੰਦਰ ਸਿੰਘ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਹੈ ਕੋਟੜਾ ਲੇਲ।
ਜਿਹੜੀ ਅੱਜ ਨਹਿਰ ਟੁੱਟੀ ਹੈਗੀ ਹੈ, ਕਿੰਨੇ ਕੁ ਵਜੇ ਟੁੱਟੀ ਸੀ, ਕਿੰਨਾ ਕੁ ਜਿਹੜਾ ਇਹਦਾ ਨੁਕਸਾਨ ਹੋਇਆ ਕਿੰਨੇ?
ਇਹਦਾ ਮਤਲਬ ਦੇਖੋ ਨਾ ਜੀ, ਵੀ ਸੁਭਾਵਨਾ ਇਹ ਦੱਸਦੇ ਨੇ ਵੀ ਸੁਬਾਹ 5 ਕੁ ਵਜੇ, ਕਿਉਂਕਿ ਉਹ ਮੇਰੇ ਨੇੜੇ ਘਰ ਹੈ, ਉਹ ਦੱਸ ਰਿਹਾ ਸੀ ਵੀ 5 ਕੁ ਵਜੇ ਹਲਕਾ ਹਲਕਾ ਜਿਹਾ ਪਾਣੀ ਆ ਰਿਹਾ ਸੀ।
ਤੇ ਉਹਦੇ ਨਾਲ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਨੁਕਸਾਨ ਤਾਂ ਤੁਸੀਂ ਐਂ ਦੇਖ ਲਓ ਜੀ, ਆਹ ਸਾਰਾ ਉੱਥੋਂ ਲੱਗਦਾ, ਉਹ ਸੜਕ ਤੋਂ ਇੱਧਰੋਂ ਉਧਰ ਹੈਗਾ ਆਪਣਾ ਗਾਗੇ ਨੂੰ ਜਾਂਦੀ ਹੈ, ਇੱਧਰ ਆਲਮਪੁਰ ਦੇ ਨਾਲ ਲੱਗ ਜਾਂਦਾ ਠੱਡਾ।
ਜੀ ਜੀ, ਠੀਕ ਹੈ।
ਆਹ ਸਾਰੇ ਤੁਸੀਂ ਨਿਗਾਹ ਮਾਰ ਕੇ ਦੇਖ ਲਓ, ਸਾਰਾ ਨੁਕਸਾਨ ਹੈ ਇੱਥੇ।
ਕਿੰਨੀ ਕੁ ਏਕੜ ਹੈ ਜੀ ਇਹ ਫਸਲ?
ਏਕੜ ਤਾਂ ਜੀ ਘੱਟੋ ਘੱਟ ਹੋਊਗੀ ਇਹ, ਜੇ ਜ਼ਿਆਦਾ ਨਹੀਂ ਹੈਗਾ 30-40 ਕਿੱਲੇ, 30 ਤੇ 30 ਕਿੱਲਿਆਂ ਦੇ ਗੇੜ ਫੇੜ ਹੋ ਸਕਦੀ ਹੈ।
ਇਹਦੇ ਵਿੱਚ ਕਿਹੜੀ ਕਿਹੜੀ ਜਿਹੜੀ ਫਸਲ ਹੈ ਜਿਹੜੀ ਲੱਗੀ ਹੋਈ ਸੀ, ਨੁਕਸਾਨ ਕਿੰਨਾ ਕੁ ਹੈ, ਕੀ ਲੱਗਦਾ ਵੀ ਤੁਹਾਨੂੰ ਰੁਕ ਸਕਦਾ ਇਹ?
ਨੁਕਸਾਨ ਹੈਗਾ ਜੀ, ਇੱਥੇ ਇੱਕ ਗਰੀਬ ਆਦਮੀ ਹੈ, ਅਜੈਬ ਸਿੰਘ ਨੰਬਰਦਾਰ ਦੀ ਉਹਨੇ ਠੇਕੇ ਤੇ ਲਈ ਹੈ।
ਜੀ। ਹੂੰ
ਉਹਦਾ ਨਾਮ ਹੈਗਾ ਗੁਰਮੇਲ ਸਿੰਘ, ਪੁੱਤਰ ਅਜਮੇਰ ਸਿੰਘ ਰਮਦਾਸੀਆਂ ਦਾ, ਵਿਚਾਰਾ ਮੁੰਡਾ ਗਰੀਬ ਆਦਮੀ ਹੈ।
ਜੀ।
ਦੁੱਖ ਆਉਂਦਾ ਸਾਡੇ ਸਿਸਟਮ ਤੇ, ਦੁੱਖ ਆਉਂਦਾ।
ਅੱਛਾ ਜੀ। ਨਹੀਂ, ਉਹਦੇ ਨਾਲ ਕਿੰਨਾ ਕੁ ਨਰਮੇ ਨਰਮੇ
ਠੀਕ ਹੈ ਨਾ? ਉਹਦੇ ਵਿਚਾਰੇ ਦੀ ਘੱਟੋ ਘੱਟ 2 ਕਿੱਲੇ ਨੂੰ ਜੀਰੀ ਲਾਈ ਹੈ, ਉਹਦੀ ਪਨੀਰੀ ਫਨਾਹ ਹੋ ਗਈ, ਸਮਝ ਗਿਆ?
ਹੂੰ
ਹੁਣ ਕੀ ਹੋਊਗਾ, ਇਹ ਪਾਣੀ ਦਾ ਲੈਵਲ ਜੇ ਡਾਊਨ ਵੀ ਹੋਊਗਾ ਤਾਂ ਇਹਦੇ ਉੱਤੇ ਜਿਹੜੀ ਰੇਕ ਜੰਮ ਗਈ, ਉਹ ਇਹ ਸੂਰਜ ਦੀ ਰੋਸ਼ਨੀ ਦੇ ਨਾਲ ਸਾਰੇ ਪੱਤੇ ਮੱਚ ਜਾਣਗੇ, ਬੇਕਾਰ ਆ ਉਹ।
ਨਰਮਾ ਕਿੰਨਾ ਕੁ?
ਨਰਮਾ ਹੈਗਾ ਜੀ ਇਹ 3.5 ਕਿੱਲੇ ਤਿੰਨ ਬੰਦਿਆਂ ਦਾ, ਠੀਕ ਹੈ।
ਇਹਦਾ ਸਾਰਾ ਖਤਮ ਹੋ।
ਇਹ ਹੈਗਾ ਇਹਦਾ ਆਪਣਾ ਕਾਲਾ ਸਿੰਘ ਦਾ ਉਰਫ ਮੰਗਤ ਸਿੰਘ, ਇਹ ਹੈਗਾ ਪ੍ਰੇਮ ਸਿੰਘ ਦਾ, ਉਧਰ ਹੈਗਾ ਸੋਨੀ ਸਿੰਘ ਦਾ, ਠੀਕ ਹੈ ਨਾ ਜੀ।
ਇਹ
ਉਧਰ ਜਿਹੜਾ ਬੈਕ ਸਾਈਡ ਤੇ ਹੈ, ਉਹ ਅੱਧਾ ਕਿੱਲਾ ਜਿਹੜਾ ਹੈਗਾ ਉਹ ਮੂੰਗੀ ਹੈ, ਮੂੰਗੀ ਹੈਗੀ ਉਹਦੀ ਅਮਰਦੀਪ ਸਿੰਘ ਦੀ ਤੇ ਉਹਦੀ ਰਣਦੀਪ ਸਿੰਘ ਦੀ।
ਜੀ ਜੀ।
ਉਹ 1.5 ਕਿੱਲਾ ਉਹਨਾਂ ਨੇ ਜੀਰੀ ਲਾਈ ਹੋਈ ਹੈ ਅਮਰਦੀਪ ਸਿੰਘ ਤੇ ਰਣਦੀਪ ਸਿੰਘ ਨੇ। ਇੱਧਰ ਉਹਨਾਂ ਨੇ ਪਨੀਰੀ ਵੀ ਬੀਜੀ ਹੋਈ ਹੈ 3 ਏਕੜ, 3 ਏਕੜ।
ਹੁਣ ਇਹਨਾਂ ਦਾ ਕਿੰਨਾ ਕੁ ਨੁਕਸਾਨ ਜੇ ਆਪਾਂ ਮੰਨੀਏ, ਕਿੰਨੇ ਕੁ ਵੀ ਜਿਵੇਂ ਹੁਣ ਨਰਮਾ ਹੈ, ਨਰਮਾ ਤਾਂ ਸਾਰਾ ਗਿਆ
ਨਰਮਾ ਤਾਂ ਗਿਆ ਜੀ ਤਕਰੀਬਨ, ਇਹ ਤਾਂ ਚੱਲਦੀ ਨਹੀਂ ਹੁੰਦਾ। ਮੂੰਗੀ ਵੀ ਗਈ, ਜੀਰੀ ਚੋਂ ਹੋ ਸਕਦਾ ਵੀ ਥੋੜਾ ਬਹੁਤਾ ਵੀ ਥੋੜਾ ਬਹੁਤਾ ਬਚਾਅ ਹੋ ਸਕਦਾ।
ਜੀ, ਬਚਾਅ ਹੋ ਸਕਦਾ। ਓਕੇ।
ਹਾਂ, ਇੰਨਾ ਨਹੀਂ, 50% ਤਾਂ ਰਗੜੀ ਗਈ।
ਕਿਉਂਕਿ ਹੁਣ ਪ੍ਰਸ਼ਾਸਨ ਲੱਗਿਆ ਹੋਇਆ, ਪ੍ਰਸ਼ਾਸਨ ਲੱਗਿਆ ਹੋਇਆ, ਪ੍ਰਸ਼ਾਸਨ ਨੇ ਕੰਟਰੋਲ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਪਹਿਲਾਂ ਨਾਲੋਂ ਪਾਣੀ ਵੀ ਘਟ ਗਿਆ, ਕੀ ਲੱਗਦਾ?
ਹਾਂ, ਚਲੋ ਇਹ ਤਾਂ ਵਧੀਆ ਗੱਲ ਹੈ, ਥੋੜਾ ਬਹੁਤਾ ਚਲੋ ਗੌਰ ਹੋ ਗਈ, ਇਹ ਤਾਂ ਚੰਗੀ ਗੱਲ ਹੈ।
ਤੇ ਦੂਜੀ ਗੱਲ ਨਹਿਰ ਦੀ ਜੇ ਗੱਲ ਕਰੀਏ ਤਾਂ ਨਹਿਰ ਕਾਫੀ ਜਗ੍ਹਾ ਤੋਂ ਟੁੱਟੀ ਹੋਈ ਹੈ, ਕਿਸ ਤਰ੍ਹਾਂ ਦੀ ਮੰਗ ਹੈ?
ਬਿਲਕੁਲ। ਇਹ ਮੇਰੀ ਗੱਲ ਸੁਣੋ, ਇਹ ਜਦੋਂ ਸਫਾਈ ਹੁੰਦੀ ਹੈ, ਠੀਕ ਹੈ ਨਾ, ਉਹਦੇ ਤੇ ਨਹੀਂ ਪ੍ਰੋਪਰ ਧਿਆਨ ਨਹੀਂ ਹੁੰਦਾ, ਜਿਹੜਾ ਮਾਲ ਆ ਸਾਰਾ ਅੰਦਰ ਹੀ ਰੋੜਿਆ ਜਾਂਦਾ ਹੈ।
ਜੀ ਜੀ।
ਤੁਸੀਂ ਦੇਖੋ ਨਹਿਰ ਖਾਲੀ ਕਰਾ ਕੇ ਦੇਖੋ ਤੁਸੀਂ, ਮੇਰੇ ਜਿੱਡੇ ਜਿੱਡੀਆਂ ਇਹਦੇ ਨਹਿਰ ਦੇ ਵਿੱਚ ਰੋਕਾਂ ਲੱਗੀਆਂ ਹੋਈਆਂ ਨੇ।
ਹੂੰ ਵੀ ਉਹਦਾ ਪ੍ਰੋਪਰ ਹੱਲ ਹੋਣਾ ਚਾਹੀਦਾ।
ਉਹਦਾ ਪ੍ਰੋਪਰ ਹੱਲ ਤਾਂ ਇਹੀ ਹੋਵੇ, ਏਸੀਆਂ ਚੋਂ ਨਿਕਲ ਕੇ ਆਉਣ ਅਫਸਰ, ਚੈੱਕ ਕਰਨ ਇਹਨੂੰ ਟਾਈਮ ਟੂ ਟਾਈਮ, ਲੋਕਾਂ ਨੂੰ ਆ ਕੇ ਪੁੱਛਣ ਵੀ ਤੁਹਾਡੀ ਸਮੱਸਿਆ ਕੀ ਹੈ, ਫਿਰ ਲੋਕ ਦੱਸਣਗੇ।
ਹੂੰ
ਲੋਕਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ, ਅਗਲਾ ਗੇੜਾ ਮਾਰ ਕੇ ਲੰਘ ਗਿਆ, ਲੰਘ ਗਿਆ ਅਫਸਰ। ਇਹਦੇ ਲਈ ਸਾਡਾ ਸਿਸਟਮ ਜ਼ਿੰਮੇਵਾਰ ਹੈ।
ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਵੀ ਨਹਿਰ ਦਾ ਪ੍ਰੋਪਰ ਹੱਲ ਹੋਣਾ ਚਾਹੀਦਾ ਹੈ?
ਬਿਲਕੁਲ ਮੰਗ ਕਰਦੇ ਹਾਂ ਅਸੀਂ, ਕਿਉਂ ਨਾ ਹੱਲ ਹੋਵੇ ਇਹਦਾ। ਇਹਦਾ ਹੱਲ ਤਾਂ ਬਿਲਕੁਲ ਵਧੀਆ ਤੌਰ ਤਰੀਕੇ ਨਾਲ ਹੋਣਾ ਚਾਹੀਦਾ। ਇਹ ਇੱਕ ਵਾਰੀ ਪਹਿਲਾਂ ਵੀ ਟੁੱਟ ਗਈ ਸੀ ਉਰੋਂ, ਥੋੜ੍ਹੇ ਜਿਹੇ ਉਰਾਂ ਤੋਂ ਟੁੱਟੀ ਹੈ ਇਹ, ਮੇਰਾ ਖਿਆਲ ਹੈ ਕੋਈ 50-60 ਫੁੱਟ ਦੀ ਫਰਕ ਹੈ, ਇਸੇ ਜਗ੍ਹਾ ਤੋਂ ਟੁੱਟੀ ਹੈ ਇਹ।
ਹਾਂ ਬਿਲਕੁਲ ਠੀਕ।
ਹਾਂ।
ਅਮਰੀਕ ਸਿੰਘ ਜੀ।
ਅਮਰੀਕ ਸਿੰਘ, ਨੁਕਸਾਨ ਕਿੱਥੇ ਜੋ ਹੋਇਆ, ਕਿਹੜਾ ਪਿੰਡ ਹੈ ਤੁਹਾਡਾ, ਕੀ ਗੱਲਬਾਤ ਹੋਈ ਹੈ ਸਾਰੀ?
ਪਿੰਡ ਕੋਟੜਾ ਲੇਲਾ ਜੀ।
ਹੂੰ
ਤੇ ਨੁਕਸਾਨ ਪਿੰਡ ਦੇ ਕੋਲੇ ਜੀ ਟੁੱਟੀ ਨਹਿਰ ਜੀ, ਤੇ ਇੱਦਾਂ ਆਲਮਪੁਰ ਵਾਲੀ ਸਾਈਡ ਤੇ ਇੱਕ ਸਾਈਡ ਤੇ ਸੂਆ ਹੈਗਾ, ਵਿਚਾਲੇ ਬਹੁਤ ਨੁਕਸਾਨ ਹੈ ਜੀ।
ਹੂੰ
5-7 ਕਿੱਲੇ ਜੀਰੀ ਦੇ ਲੱਗੇ ਹੋਏ ਤੇ ਬਾਕੀ ਨਰਮਾ ਵੀ ਹੈ, ਉਹਦਾ ਵੀ ਨੁਕਸਾਨ ਹੈ।
ਕਿੱਧਰਲੇ ਪਾਸੇ ਜਾਂਦਾ ਇਹ ਪਾਣੀ ਆਲਮ?
ਇਹ ਆਲਮਪੁਰ ਵਾਲੀ ਸਾਈਡ ਤੇ ਜੀ।
ਕਿੰਨੇ ਕਿੱਲੇ ਟੋਟਲ ਇਹ?
ਟੋਟਲ ਹੋਣੇ 25-30 ਕਿੱਲੇ ਹੋਣੇ, ਜ਼ਿਆਦਾ ਹੀ ਹੋਣੇ ਵੈਸੇ।
ਹੂੰ ਤੇ ਪ੍ਰਸ਼ਾਸਨ ਪਹੁੰਚਿਆ?
ਪ੍ਰਸ਼ਾਸਨ ਪਹੁੰਚਿਆ ਜੀ, ਪ੍ਰਸ਼ਾਸਨ ਤੇ ਕੰਮ ਕਰ ਰਿਹਾ ਨਰੇਗਾ ਲਾ ਕੇ, ਹੁਣ ਕੰਟਰੋਲ ਜੋ ਕਰ ਰੱਖਿਆ ਪਾਣੀ ਹੁਣ।
ਕਿੰਨੇ ਕੁ ਫੁੱਟ ਦਾ ਪਾੜ ਸੀ ਇਹ?
ਹੈਗਾ ਜੀ 25-30 ਫੁੱਟ ਦਾ ਪਾੜ।
ਅੱਛਾ, ਹੁਣ ਲੱਗਦਾ ਵੀ ਪ੍ਰਸ਼ਾਸਨ ਇਹਨੂੰ ਜਲਦੀ ਪੂਰ ਲੂਗਾ?
ਹਾਂ, ਹੁਣ ਤਾਂ ਬੱਚੇ ਬਹੁਤ ਛੇਤੀ ਪੂਰੇ ਪੂਰੇ ਜਾਊਗੇ।
ਜੇ ਦੇਖਿਆ ਜਾਵੇ ਜ਼ਿਆਦਾ ਨੁਕਸਾਨ ਵਾਲੀ ਗੱਲ ਤਾਂ ਨਹੀਂ ਨਜ਼ਰ ਆ ਰਹੀ ਹਜੇ?
ਨਾ। ਹਾਂ, ਸੂਤ ਤੇ ਨੁਕਸਾਨ, ਜੀਰੀ ਜੂਰੀ ਨੁਕਸਾਨ ਹੈ, ਬਾਕੀ ਤਾਂ ਹਜੇ ਬਾਣੇ ਪਏ ਤੇ।
ਠੀਕ। ਸਰ, ਸ਼ੁਭ ਨਾਮ?
ਮੇਰਾ ਨਾਮ ਪ੍ਰਵੀਨ ਛਿੱਬਰ, ਤਹਿਸੀਲਦਾਰ ਲਹਿਰਾ ਗਾਗਾ। ਜਿਹੜਾ ਨਹਿਰ ਦਾ ਇਹ ਬਰੀਚ ਹੋਇਆ, ਸਾਨੂੰ ਜਦੋਂ ਵੀ ਪਤਾ ਲੱਗਾ, ਸਾਡੀਆਂ ਟੀਮਸ, ਮਾਨਯੋਗ ਡੀਸੀ ਸਾਹਿਬ ਨੇ ਪਹਿਲਾਂ ਹੀ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਹੋਏ ਨੇ ਔਰ ਸਾਰੀਆਂ ਸਾਡੀ ਐਡਮਿਨਿਸਟ੍ਰੇਸ਼ਨ ਅਲਰਟ ਹੈ। ਸਾਡੇ ਐਕਸੀਅਨ ਸਾਹਿਬ ਇਰੀਗੇਸ਼ਨ, ਉਹਨਾਂ ਦਾ ਸਟਾਫ, ਲੇਬਰ, ਐਡਮਿਨਿਸਟ੍ਰੇਸ਼ਨ ਵੱਲੋਂ ਮੈਂ ਖੁਦ ਤਹਿਸੀਲਦਾਰ, ਮੇਰੇ ਪਟਵਾਰੀ, ਕਾਨੂੰਗੋ, ਸਾਰੇ ਅਸੀਂ ਇੱਥੇ ਮੌਜੂਦ ਹਾਂ ਔਰ ਕਿਸੇ ਵੀ ਸਥਿਤੀ ਨਾਲ ਨਿਪਟਣ ਲਈ ਪ੍ਰਸ਼ਾਸਨ ਪੂਰੀ ਤਰ੍ਹਾਂ ਤਿਆਰ ਹੈ ਔਰ ਚੌਕੰਨਾ ਚਾਕ ਚੌਬੰਦ ਹੈ। ਸਾਡੇ ਕੋਲ ਸਫੀਸ਼ੀਐਂਟ ਮਾਤਰਾ ਦੇ ਵਿੱਚ ਲੇਬਰ ਵਗੈਰਾ ਹੈਗੀ ਹੈ, ਸਾਡੇ ਕੋਲ ਬੈਗਸ ਹੈਗੇ ਨੇ ਔਰ ਇਹ ਕੰਮ ਜਿਹੜਾ ਅੱਜ ਇਹ ਵੀ ਜੰਗੀ ਪੱਧਰ ਤੇ ਅਸੀਂ ਇਹ ਕਰਵਾ ਰਹੇ ਹਾਂ।
ਤੇ ਕਿੰਨਾ ਕੁ ਜਿਹੜਾ ਹੈਗਾ ਪਿੱਛੇ ਪਾਣੀ ਗਿਆ ਹੈਗਾ ਤੁਸੀਂ ਖੇਤਾਂ ਦਾ ਵੀ ਜਾਇਜ਼ਾ ਲਿਆ ਹੋਊਗਾ?
ਪਾਣੀ ਜਿਹੜਾ ਹੈਗਾ, ਹਜੇ ਤੱਕ ਕੋਈ ਲਾਸ ਨਹੀਂ ਹੈ। ਪਾਣੀ ਜਿਹੜਾ ਹੈਗਾ, ਪਿੱਛੇ ਜੰਗਲਾਤ ਦੀ ਜਗ੍ਹਾ ਔਰ ਪਿੱਛੇ ਦੂਸਰੀ ਨਹਿਰ ਹੈ, ਉਹਦੇ ਵਿੱਚ ਪਾਣੀ ਜਿਹੜਾ ਬੈਕ ਆ ਰਿਹਾ ਹੈਗਾ। ਹਜੇ ਕੋਈ ਐਸੀ ਕੋਈ ਜਾਨੀ ਮਾਲੀ ਨੁਕਸਾਨ ਦੀ ਕੋਈ ਹੈ ਨਹੀਂ ਸੂਚਨਾ। ਫਰਦਰ ਫਿਰ ਵੀ ਅਸੀਂ ਇਹਦਾ ਸਰਵੇ ਕਰ ਲਾਂਗੇ, ਜੇਕਰ ਕੋਈ ਹੋਏਗੀ ਤਾਂ ਉਹਨੂੰ ਮੁਆਵਜ਼ਾ ਦਿੱਤਾ ਜਾਏਗਾ।
ਕੋਈ ਇਹਦੇ ਵਿੱਚ ਨਰਮੇ ਵਾਲੀ ਫਸਲ ਵੀ ਹੈਗੀ ਹੈ ਜਾਂ ਜੀਰੀ ਦੀ ਲੱਗੀ ਹੋਈ?
ਨਹੀਂ, ਜੀਰੀ ਦਾ ਹੈ ਜੀ ਸੰਭਾਵਨਾ, ਉਹ ਅਸੀਂ ਜਿਹੜਾ ਹੈਗਾ ਮੰਡੇ ਨੂੰ ਚੈੱਕ ਕਰ ਲਾਂਗੇ ਆਪਣੀ। ਵੈਸੇ ਤਾਂ ਸਾਰੇ ਜੀਰੀ ਲੱਗੀ, ਪਾਣੀ ਲੱਗਾ ਹੋਇਆ। ਜੇਕਰ ਫਿਰ ਵੀ ਕੋਈ ਲਾਸ ਹੋਇਆ ਤਾਂ ਉਹਦੀ ਰਿਪੋਰਟ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਕਰ ਦਿਆਂਗੇ।
ਸਰ, ਅੱਜ ਕੋਟੜਾ ਨਹਿਰ 'ਚ ਪਾੜ ਪਿਆ ਹੈ, ਕੀ ਕਹਿਣਾ ਚਾਹੋਗੇ? ਕਿੰਨੀ ਜਲਦੀ ਤੋਂ ਜਲਦੀ ਜਿਹੜਾ ਪਾੜ ਵੀ ਪੂਰਿਆ ਗਿਆ ਹੈਗਾ ਜੀ?
ਦੇਖੋ, ਇਹ ਨਹਿਰ ਦੇ ਵਿੱਚ ਜਿਹੜਾ ਪਾੜ ਪਿਆ ਹੈ, ਇਹ ਇੱਕ ਦਰਖਤ ਪਹਿਲਾਂ ਗਿਰਿਆ ਹੋਇਆ ਸੀ, ਉਹ ਦਰਖਤ ਦੀਆਂ ਜੜ੍ਹਾਂ ਹਿੱਲੀਆਂ, ਕਿਉਂਕਿ ਜਦੋਂ ਵੱਡਾ ਦਰਖਤ ਕੋਈ ਗਿਰਦਾ ਹੈ ਤਾਂ ਨੇਚਰਲੀ ਜੜ੍ਹਾਂ ਦੇ ਵਿੱਚ ਉਹ ਆ ਜਾਂਦੀ ਹੈ। ਬਾਕੀ ਪਰਲੇ ਪਾਸੇ ਖਦਾਨਾਂ ਨੇ, ਖੇਤ ਨਹੀਂ ਹੈਗੇ। ਉਹ ਚੂਹਿਆਂ ਦੀ ਵੀ ਇਹਦੇ ਵਿੱਚ ਜਿਹੜੀਆਂ ਖੱਡਾਂ ਬਣਾ ਲੈਂਦੇ ਨੇ, ਉਹ ਮੇਨ ਕਾਰਨ ਬਣੇ ਆ। ਤੇ 5:30 ਵਜੇ ਕਰੀਬ ਪਤਾ ਲੱਗਿਆ ਤੇ 5:30 ਵਜੇ ਹੀ ਸਾਡੇ ਸਾਰੇ ਅਧਿਕਾਰੀ ਸਾਹਿਬਾਨ, ਸਾਡੇ ਐਸਸੀ ਭੁੱਲਰ ਸਾਹਿਬ ਖੜ੍ਹੇ ਆ, ਸਾਡੇ ਐਕਸੀਅਨ ਮੈਡਮ ਕਿਰਨਦੀਪ ਹੈ, ਸਾਰੇ ਐਸਡੀਓ, ਜੇਈ ਤੇ ਸਾਰਾ ਜਿਹੜਾ ਅਮਲਾ ਸਾਡਾ, ਉਹ ਸਵੇਰ ਤੋਂ ਇੱਥੇ ਖੜ੍ਹੇ ਨੇ। ਆਪਣੀ ਨਿਗਰਾਨੀ ਦੇ ਵਿੱਚ ਇਹ ਜਿਹੜੀ ਬਰੀਚ ਹੈ ਇਹਨੂੰ ਪਲੱਗ ਕਰਨ ਦੇ ਲਈ ਸਾਰੀ ਕਾਰਵਾਈ ਚੱਲ ਰਹੀ ਹੈ ਤੇ ਸਾਰੀ ਆਪਣੇ ਤਰੀਕੇ ਦੇ ਨਾਲ ਇਹਨਾਂ ਨੇ ਪਿੱਛੇ ਪਾਣੀ ਕਿਸੇ ਹੋਰ ਨਹਿਰ 'ਚ ਪਾਤਾ, ਮਤਲਬ ਇੱਥੇ ਜੋ ਪਾਣੀ ਦਾ ਫਲੋ ਸੀ ਉਹ ਕੰਟਰੋਲ ਦੇ ਵਿੱਚ ਕੀਤਾ ਤੇ ਹੁਣ ਪਾਣੀ ਜਿਹੜਾ ਬਾਹਰ ਨਹਿਰ ਤੋਂ ਨਹੀਂ ਜਾ ਰਿਹਾ, ਬਲਕਿ ਪਾਣੀ ਵਾਪਸ ਆ ਰਿਹਾ, ਜਿਹਨੂੰ ਕੰਟਰੋਲ ਕਰਨ ਦੇ ਵਿੱਚ ਵੀ ਇਹ ਆਪਣੀ ਟੈਕਨੀਕ ਹੈ ਜਿਹੜੀ, ਉਹ ਟੈਕਨੀਕ ਦੇ ਹਿਸਾਬ ਨਾਲ ਕੰਮ ਕਰ ਰਹੇ ਨੇ। ਤੇ ਜਿਹੜਾ ਸਾਰਾ ਪਰੇ ਵਾਲਾ ਬੈਂਕ ਹੈ, ਕਿਨਾਰਾ, ਉਹਨੂੰ ਮਜ਼ਬੂਤ ਕਰਨ ਦੇ ਲਈ ਸਾਰੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ। ਸੋ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਮੈਂ ਕਹਿ ਸਕਦਾ ਕਿ ਸਾਡੇ ਸਾਰੇ ਸਟਾਫ ਨੇ, ਸਾਡੇ ਡਿਪਾਰਟਮੈਂਟ ਨੇ ਬੜੀ ਮੁਸਤੈਦੀ ਦੇ ਨਾਲ ਕੰਮ ਕੀਤਾ, ਵੱਡਾ ਨੁਕਸਾਨ ਹੋਣ ਤੋਂ ਬਚਾਇਆ ਤੇ ਸਾਰਾ ਕੰਟਰੋਲ ਦੇ ਵਿੱਚ ਸਥਿਤੀ ਹੈ।
ਸਰ, ਇਸ ਨਹਿਰ ਦੇ ਵਿੱਚ ਪਹਿਲਾਂ ਵੀ ਪਾੜ ਪਿਆ, ਕਈ ਨਹਿਰ ਐਸੀਆਂ ਨੇ ਵੀ ਜਿਹਦੇ 'ਚ ਵਾਰ-ਵਾਰ ਪਾੜ ਪੈ ਰਿਹਾ ਤੇ ਉਹਨਾਂ ਨੂੰ ਦੁਬਾਰਾ ਤਿਆਰ ਵੀ ਨਹੀਂ ਕੀਤਾ ਜਾਂਦਾ। ਜਿਸ ਤਰ੍ਹਾਂ 3 ਮਹੀਨੇ ਪਹਿਲਾਂ ਖਾਲੀ ਰਹੀ ਨਹਿਰ, ਤਾਂ ਹੁਣ ਵੀ ਜੇ ਤੁਸੀਂ ਵਾਪਸ ਜਾਓਗੇ ਤਾਂ ਇਸ ਨਹਿਰ ਦੇ ਵਿੱਚ ਕਾਫੀ ਐਸੇ ਬਰੀਚ ਨਿਸ਼ਾਨ ਨੇ ਵੀ ਕਦੋਂ ਵੀ ਉਹ ਟੁੱਟਣ ਦਾ ਅਸਰ ਬਣ ਸਕਦੇ ਆ। ਉਸ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਸਰਕਾਰ ਕਰੇ?
ਦੇਖੋ, ਸਰਕਾਰ ਦੇ ਜਿਹੜੇ ਪ੍ਰਬੰਧ ਨੇ, ਕੈਨਾਲ ਸਿਸਟਮ ਨੂੰ ਖਾਸ ਤੌਰ ਤੇ ਮਜ਼ਬੂਤ ਜਿਹੜਾ ਕੀਤਾ ਹੈ, ਉਹ ਇੱਕ ਰਿਕਾਰਡ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਦੇ ਵਿੱਚ ਜਿਹੜਾ ਸਾਡਾ ਪਾਣੀ ਸੀ ਉਹ ਡਿਊ ਟੂ ਕੈਨਾਲ ਸਿਸਟਮ ਸਾਡਾ ਸਹੀ ਨਹੀਂ ਸੀ ਤੇ ਇਹਦੇ ਕਰਕੇ ਪਾਣੀ ਦੂਜੇ ਸੂਬਿਆਂ ਨੂੰ ਚਲਾ ਜਾਂਦਾ ਸੀ। ਪਰ ਅਸੀਂ ਆਪਣਾ ਕੈਨਾਲ ਸਿਸਟਮ 3 ਸਾਲ ਦੇ ਵਿੱਚ ਇੰਨਾ ਮਜ਼ਬੂਤ ਕੀਤਾ ਹੈ, ਕਰੀਬ 65,000 ਕਿਲੋਮੀਟਰ ਅਸੀਂ ਖਾਲੇ ਬਣਾਏ ਨੇ, ਸਾਰੇ ਰਜਵਾਹੇ ਨੇ ਜਿਹੜੇ ਉਹ ਕੰਕਰੀਟ ਦੇ ਕੀਤੇ ਨੇ, ਨਹਿਰਾਂ ਦੀ ਸਟਰੈਂਥਨਿੰਗ ਕੀਤੀ ਹੈ। ਸੋ ਮੈਂ ਕਹਿ ਸਕਦਾ ਕਿ ਇਸੇ ਕਰਕੇ ਜੋ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਦੋਂ ਸਰਕਾਰ ਬਣੀ ਸੀ, ਇੱਕ ਵਾਅਦਾ ਕੀਤਾ ਤੇ ਕਿ ਅਸੀਂ ਪਾਣੀ ਟੇਲਾਂ ਤੇ ਪਹੁੰਚਾਵਾਂਗੇ। ਉਹ ਪਾਣੀ ਟੇਲਾਂ ਤੇ ਤਾਂ ਹੀ ਪਹੁੰਚ ਸਕਦਾ ਜੇ ਸਾਡਾ ਕੈਨਾਲ ਸਿਸਟਮ ਠੀਕ ਹੋਏਗਾ। ਸੋ ਸਾਡਾ ਕੈਨਾਲ ਸਿਸਟਮ ਬਹੁਤ ਚੰਗੀ ਤਰ੍ਹਾਂ ਠੀਕ ਕੀਤਾ ਹੈ ਔਰ ਪਿਛਲੇ ਸਾਲਾਂ ਦੇ ਵਿੱਚ 4200 ਕਰੀਬ 64 ਕਰੋੜ ਰੁਪਈਆ ਜਿਹੜਾ ਉਹ ਕੈਨਾਲ ਸਿਸਟਮ ਨੂੰ ਮਜ਼ਬੂਤ ਕਰਨ ਤੇ ਲਾਇਆ। ਤੇ ਅੱਜ ਜਿਹੜਾ ਡੈਮਾਂ ਦਾ ਪਾਣੀ, ਪਿਛਲੀਆਂ ਸਰਕਾਰਾਂ ਦੇ ਸਮੇਂ ਕੀ ਸੀ ਕਿ ਇੱਥੇ ਲੋਕ ਤੇ ਪਾਣੀ ਦੀ ਬੂੰਦ-ਬੂੰਦ ਪਿੱਛੇ ਲੜੀ ਜਾਂਦੇ ਸੀ, ਇੱਥੇ ਕਤਲ ਹੋ ਜਾਂਦੇ ਸੀ, ਪਰ ਤੀਜਾ ਹਿੱਸਾ ਪਾਣੀ ਪੰਜਾਬ ਦਾ ਯੂਟੀਲਾਈਜ਼ ਨਹੀਂ ਹੁੰਦਾ ਸੀ, ਇਸ ਕਰਕੇ ਕਿ ਕੋਈ ਖਾਲ ਨਹੀਂ ਸੀ, ਕੋਈ ਨਾਲੇ ਨਹੀਂ ਸੀ। ਪਰ ਹੁਣ ਅਸੀਂ ਜਿਹੜਾ ਪਾਣੀ ਹੈ 86% ਅਸੀਂ ਯੂਟੀਲਾਈਜ਼ ਕਰ ਰਹੇ ਹਾਂ, ਅੱਜ ਹਰ ਖੇਤ ਨੂੰ ਪਾਣੀ ਦੇ ਰਹੇ ਹਾਂ। ਸੋ ਇਸ ਕਰਕੇ ਜਿੱਥੇ ਵੀ ਕਿਤੇ ਕੋਈ ਕਮੀ ਪੇਸ਼ੀ ਹੈ, ਅਸੀਂ ਉਹਨੂੰ ਦੂਰ ਵੀ ਕਰ ਰਹੇ ਹਾਂ ਤੇ ਦੂਰ ਕਰਾਂਗੇ। ਕਿਤੇ ਕੋਈ ਪਰੇਸ਼ਾਨੀ ਨਹੀਂ ਹੋ ਸਕਦੀ, ਬਲਕਿ ਹਰ ਖੇਤ ਨੂੰ ਪਾਣੀ ਦੇਣ ਦਾ ਜਿਹੜਾ ਵਾਅਦਾ ਹੈ, ਟੀਚਾ ਸਾਡਾ, ਅਸੀਂ ਉਹਨੂੰ ਪੂਰਾ ਕਰ ਰਹੇ ਹਾਂ।